Action words or verbs in Punjabi. ਕਿਰਿਆ ਸ਼ਬਦ ਪੰਜਾਬੀ 'ਚ। Eat, ਖਾਣਾ। He is eating an apple. ਉਹ ਸੇਬ ਖਾ ਰਿਹਾ ਹੈ। Drink, ਪੀਣਾ। I drink five liters of water every day. ਮੈਂ ਹਰ ਰੋਜ਼ ਪੰਜ ਲੀਟਰ ਪਾਣੀ ਪੀਂਦਾ ਹਾਂ। Cry, ਰੋਣਾ। He is crying. ਉਹ ਰੋ ਰਿਹਾ ਹੈ। Laugh, ਹੱਸਣਾ। She laughs loudly. ਉਹ ਜ਼ੋਰ ਨਾਲ ਹੱਸਦੀ ਹੈ। Talk, ਗੱਲ ਕਰਨਾ। Talk to me. ਮੇਰੇ ਨਾਲ ਗੱਲ ਕਰੋ। Walk, ਤੁਰਨਾ। My grandfather walks with a stick. ਮੇਰੇ ਦਾਦਾ ਜੀ ਸੋਟੀ ਨਾਲ ਤੁਰਦੇ ਹਨ। Run, ਭੱਜਣਾ। The dog runs after the ball. ਕੁੱਤਾ ਗੇਂਦ ਦੇ ਪਿੱਛੇ ਭੱਜਿਆ। Sit, ਬੈਠਣਾ। I likes to sit under the tree and read. ਮੈਨੂੰ ਰੁੱਖ ਦੇ ਹੇਠਾਂ ਬੈਠ ਕੇ ਪੜ੍ਹਨਾ ਪਸੰਦ ਹੈ। Stand, ਖੜ੍ਹਨਾ। Please stand in line. ਕਿਰਪਾ ਕਰਕੇ ਲਾਈਨ ਵਿੱਚ ਖੜ੍ਹੇ ਹੋ ਜਾਓ। Wake up, ਉੱਠਣਾ ਜਾਂ ਜਾਗਣਾ। I wake up early in the morning. ਮੈਂ ਸਵੇਰੇ ਜਲਦੀ ਉੱਠਦਾ ਹਾਂ। Open, ਖੋਲ੍ਹਣਾ। He opened the door for me. ਉਸਨੇ ਮੇਰੇ ਲਈ ਦਰਵਾਜ਼ਾ ਖੋਲ੍ਹਿਆ। Close, ਬੰਦ ਕਰਨਾ। Close the door. ਦਰਵਾਜ਼ਾ ਬੰਦ ਕਰੋ। Travel, ਘੁੰਮਣਾ। I love traveling. ਮੈਨੂੰ ਘੁੰਮਣਾ ਪਸੰਦ ਹੈ। Arrive, ਪਹੁੰਚਣਾ। The train arrived on time. Rail ਗੱਡੀ ਸਮੇਂ ਸਿਰ ਪਹੁੰਚ ਗਈ। Catch, ਫੜਨਾ। He can catch the ball with one hand. ਉਹ ਇੱਕ ਹੱਥ ਨਾਲ ਗੇਂਦ ਨੂੰ ਫੜ ਸਕਦਾ ਹੈ। Throw, ਸੁੱਟਣਾ। He throws the ball to his friend. ਉਹ ਗੇਂਦ ਆਪਣੇ ਦੋਸਤ ਨੂੰ ਸੁੱਟਦਾ ਹੈ। Work, ਕੰਮ। I work late every day. ਮੈਂ ਹਰ ਰੋਜ਼ ਦੇਰ ਤੱਕ ਕੰਮ ਕਰਦਾ ਹਾਂ।
ਬ੍ਰੇਕ, ਤੋੜਨਾ। She is breaking her toys. ਉਹ ਆਪਣੇ ਖਿਡੌਣੇ ਤੋੜ ਰਹੀ ਹੈ। ਥਿੰਕ, ਸੋਚਣਾ। He thinks before answering. ਉਹ ਜਵਾਬ ਦੇਣ ਤੋਂ ਪਹਿਲਾਂ ਸੋਚਦਾ ਹੈ। ਮੇਕ, ਬਣਾਉਣਾ। She makes delicious food. ਉਹ ਭੋਜਨ ਸਵਾਦ ਬਣਾਉਂਦੀ ਹੈ। ਹੈਲਪ, ਮਦਦ। I help everyone in need. ਮੈਂ ਹਰ ਲੋੜਵੰਦ ਦੀ ਮਦਦ ਕਰਦਾ ਹਾਂ। ਜੰਪ, ਛਾਲ ਮਾਰਨਾ ਜਾਂ ਕੁੱਦਣਾ। He can jump very high. ਉਹ ਬਹੁਤ ਉੱਚੀ ਛਲਾਂਗ ਮਾਰ ਸਕਦਾ ਹੈ ਜਾਂ ਉਹ ਬਹੁਤ ਉੱਚੀ ਕੁੱਦ ਸਕਦਾ ਹੈ। ਗਿਵ, ਦੇਣਾ। I want to give him a gift. ਮੈਂ ਉਸ ਨੂੰ ਇੱਕ ਤੋਹਫ਼ਾ ਦੇਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਟੇਕ, ਲੈਣਾ। He took my toy. ਉਸਨੇ ਮੇਰੀ ਖੇਡ ਲੈ ਲਈ। ਟੈਲ, ਸੁਣਾਉਣਾ। I love telling a story. ਮੈਨੂੰ ਕਹਾਣੀ ਸੁਣਾਉਣਾ ਪਸੰਦ ਹੈ। ਰੀਡ, ਪੜ੍ਹਨਾ। I like reading. ਮੈਨੂੰ ਪੜ੍ਹਨਾ ਪਸੰਦ ਹੈ। ਰਾਈਟ, ਲਿਖਣਾ। In his free time he enjoys writing stories. ਉਸਨੂੰ ਖਾਲੀ ਸਮੇਂ 'ਚ ਕਹਾਣੀਆਂ ਲਿਖਣਾ ਪਸੰਦ ਹੈ। ਡਰਾ, ਬਣਾਉਣਾ। She likes to draw pictures of animals. ਉਹ ਜਾਨਵਰਾਂ ਦੇ ਚਿੱਤਰ ਬਣਾਉਣਾ ਪਸੰਦ ਕਰਦੀ ਹੈ। ਪੁੱਲ, ਖਿੱਚਣਾ। He had to pull the door to open it. ਉਸਨੂੰ ਦਰਵਾਜ਼ਾ ਖੋਲ੍ਹਣ ਲਈ ਖਿੱਚਣਾ ਪਿਆ। ਪੁਸ਼, ਧੱਕਣਾ। He had to push the door to open it. ਉਸਨੂੰ ਦਰਵਾਜ਼ਾ ਖੋਲ੍ਹਣ ਲਈ ਧੱਕਣਾ ਪਿਆ। ਸਲੀਪ, ਸੌਣਾ। It's good to sleep early at night. ਰਾਤ ਨੂੰ ਜਲਦੀ ਸੌਣਾ ਚੰਗਾ ਹੁੰਦਾ ਹੈ। ਟੂ ਬੀ, ਬਣਨਾ ਜਾਂ ਹੋਣਾ। She wants to be a doctor. ਉਹ ਡਾਕਟਰ ਬਣਨਾ ਚਾਹੁੰਦੀ ਹੈ। ਕੁੱਕ, ਖਾਣਾ ਬਣਾਉਣਾ। I will cook dinner tonight. ਅੱਜ ਰਾਤ ਦਾ ਖਾਣਾ ਮੈਂ ਬਣਾਵਾਂਗਾ ਜਾਂ ਬਣਾਵਾਂਗੀ। ਡਾਂਸ, ਨੱਚਣਾ। Little girls were dancing. ਛੋਟੀਆਂ ਕੁੜੀਆਂ ਨੱਚ ਰਹੀਆਂ ਸਨ।
ਸਿੰਗ, ਗਾਉਣਾ। She sings very well. ਉਹ ਬਹੁਤ ਵਧੀਆ ਗਾਉਂਦੀ ਹੈ। ਸਵਿਮ, ਤੈਰਨਾ। I learned to swim when I was five. ਮੈਂ ਪੰਜ ਸਾਲ ਦੀ ਉਮਰ ਵਿੱਚ ਤੈਰਨਾ ਸਿੱਖਿਆ। ਪਲੇ, ਖੇਡਣਾ। I play football on Sundays. ਮੈਂ ਐਤਵਾਰ ਨੂੰ ਫੁੱਟਬਾਲ ਖੇਡਦਾ ਹਾਂ ਜਾਂ ਖੇਡਦੀ ਹਾਂ। ਲਿਫਟ, ਚੁੱਕਣਾ। I can lift this by myself. ਮੈਂ ਇਸ ਨੂੰ ਆਪਣੇ ਆਪ ਚੁੱਕ ਸਕਦਾ ਹਾਂ ਜਾਂ ਸਕਦੀ ਹਾਂ। ਕਰਾਲ, ਰਿੜ੍ਹਨਾ ਜਾਂ ਰੁੜ੍ਹਨਾ। The baby crawled under the table. ਬੱਚਾ ਮੇਜ਼ ਦੇ ਹੇਠਾਂ ਰਿੜ੍ਹ ਰਿਹਾ ਸੀ। ਅਸੈਪਟ, ਮਨਜ਼ੂਰ ਕਰਨਾ। He accepted the new job. ਉਸਨੇ ਨਵੀਂ ਨੌਕਰੀ ਮਨਜ਼ੂਰ ਕਰ ਲਈ। ਬੈਂਡ, ਝੁਕਣਾ। She can bend easily. ਉਹ ਆਸਾਨੀ ਨਾਲ ਝੁਕ ਸਕਦੀ ਹੈ। ਬਰੱਸ਼, ਬੁਰਸ਼ ਕਰਨਾ। She brushes her teeth twice a day. ਉਹ ਦਿਨ ਵਿੱਚ ਦੋ ਵਾਰ ਬੁਰਸ਼ ਕਰਦੀ ਹੈ। ਵੇਕ ਅਪ, ਉੱਠਣਾ। I wake up early every morning. ਮੈਂ ਹਰ ਰੋਜ਼ ਸਵੇਰੇ ਜਲਦੀ ਉੱਠਦਾ ਹਾਂ ਜਾਂ ਉੱਠਦੀ ਹਾਂ। ਐਕਸਰਸਾਈਜ਼, ਕਸਰਤ ਕਰਨਾ। I take a shower after exercising. ਮੈਂ ਕਸਰਤ ਕਰਨ ਤੋਂ ਬਾਅਦ ਨਹਾਉਂਦਾ ਹਾਂ। ਵਰਕ, ਕੰਮ ਕਰਨਾ। She works as a teacher in a school. ਉਹ ਇੱਕ ਸਕੂਲ ਵਿੱਚ ਅਧਿਆਪਕ ਦਾ ਕੰਮ ਕਰਦੀ ਹੈ। ਸ਼ੇਅਰ, ਸਾਂਝਾ ਕਰਨਾ। Can you share your books with me? ਕੀ ਤੁਸੀਂ ਮੇਰੇ ਨਾਲ ਆਪਣੀਆਂ ਕਿਤਾਬਾਂ ਸਾਂਝੀਆਂ ਕਰ ਸਕਦੇ ਹੋ? ਸੈਂਡ, ਭੇਜਣਾ। He sent a letter to his friend. ਉਸਨੇ ਆਪਣੇ ਦੋਸਤ ਨੂੰ ਇੱਕ ਚਿੱਠੀ ਭੇਜੀ। ਸਿਊ, ਸਿਲਾਈ ਜਾਂ ਸਿਉਣਾ। I know how to sew clothes. ਮੈਂ ਕੱਪੜੇ ਸਿਲਾਈ ਕਰਨੇ ਜਾਣਦਾ ਹਾਂ ਜਾਂ ਜਾਣਦੀ ਹਾਂ। ਟੀਚ, ਸਿਖਾਉਣਾ। I can teach you Punjabi. ਮੈਂ ਤੁਹਾਨੂੰ ਪੰਜਾਬੀ ਸਿਖਾ ਸਕਦਾ ਹਾਂ ਜਾਂ ਸਕਦੀ ਹਾਂ।
ਬਾਏ, ਖਰੀਦਣਾ। We buy groceries every Sunday. ਅਸੀਂ ਹਰ ਐਤਵਾਰ ਸਮਾਨ ਖਰੀਦਦੇ ਹਾਂ। ਵਾਚ, ਦੇਖਣਾ। She watches the news every morning. ਉਹ ਰੋਜ਼ ਸਵੇਰੇ ਖ਼ਬਰਾਂ ਦੇਖਦੀ ਹੈ। ਲਿਸਨ, ਸੁਣਨਾ। Can you listen to me for a moment? ਕੀ ਤੁਸੀਂ ਇੱਕ ਮਿੰਟ ਲਈ ਮੇਰੀ ਗੱਲ ਸੁਣ ਸਕਦੇ ਹੋ? ਅੰਡਰਸਟੈਂਡ, ਸਮਝਣਾ। I can understand. ਮੈਂ ਸਮਝ ਸਕਦਾ ਹਾਂ ਜਾਂ ਸਕਦੀ ਹਾਂ। ਸਲਿੱਪ, ਤਿਲਕਣਾ। She slipped on the wet floor and fell down. ਉਹ ਗਿੱਲੇ ਫਰਸ਼ 'ਤੇ ਤਿਲਕ ਗਈ ਅਤੇ ਹੇਠਾਂ ਡਿੱਗ ਗਈ। ਬਾਥ, ਨਹਾਉਣਾ। I want to take a bath before sleeping. ਮੈਂ ਸੌਣ ਤੋਂ ਪਹਿਲਾਂ ਨਹਾਉਣਾ ਚਾਹੁੰਦਾ ਹਾਂ। ਹੈਂਗ, ਲਟਕਾਉਣਾ ਜਾਂ ਲਗਾਉਣਾ। Can you hang the picture on the wall? ਕੀ ਤੁਸੀਂ ਚਿੱਤਰ ਦੀਵਾਰ 'ਤੇ ਲਗਾ ਸਕਦੇ ਹੋ? ਵਾਸ਼, ਧੋਣਾ। I am washing dishes. ਮੈਂ ਭਾਂਡੇ ਧੋ ਰਿਹਾ ਹਾਂ। I still have to wash dishes. ਮੈਨੂੰ ਹਾਲੇ ਭਾਂਡੇ ਧੋਣੇ ਪੈਣਗੇ। ਗ੍ਰਾਈਂਡ, ਰਗੜਨਾ ਜਾਂ ਪੀਸਣਾ। I am grinding spices. ਮੈਂ ਮਸਾਲੇ ਪੀਸ ਰਿਹਾ ਹਾਂ ਜਾਂ ਰਗੜ ਰਿਹਾ ਹਾਂ। ਗ੍ਰਾਈਂਡ। ਸ਼ੋ, ਦਿਖਾਉਣਾ। I am going to show you my painting. ਮੈਂ ਤੁਹਾਨੂੰ ਆਪਣਾ ਚਿੱਤਰ ਦਿਖਾਉਣ ਜਾ ਰਿਹਾ ਹਾਂ ਜਾਂ ਜਾ ਰਹੀ ਹਾਂ। ਫਲਾਈ, ਉੱਡਣਾ। Birds fly in the sky. ਪੰਛੀ ਆਸਮਾਨ ਵਿੱਚ ਉੱਡਦੇ ਹਨ। ਰਾਈਡ, ਚਲਾਉਣਾ। She rides her bicycle to school every day. ਉਹ ਹਰ ਰੋਜ਼ ਸਾਈਕਲ ਚਲਾ ਕੇ ਸਕੂਲ ਜਾਂਦੀ ਹੈ। ਡਿਗ, ਖੋਦਣਾ। He is digging a hole. ਉਹ ਖੱਡਾ ਖੋਦ ਰਿਹਾ ਹੈ। ਪੋਰ, ਪਾਉਣਾ। He poured water into the glass. ਉਸਨੇ ਗਲਾਸ 'ਚ ਪਾਣੀ ਪਾਇਆ। ਕੱਟ, ਕੱਟਣਾ। I am cutting vegetables for dinner. ਮੈਂ ਰਾਤ ਦੇ ਖਾਣੇ ਲਈ ਸਬਜ਼ੀਆਂ ਕੱਟ ਰਿਹਾ ਹਾਂ।
ਕਾਊਂਟ, ਗਿਣਨਾ। Do you know how to count? ਕੀ ਤੁਹਾਨੂੰ ਗਿਣਨਾ ਆਉਂਦਾ ਹੈ? I am learning to count. ਮੈਂ ਗਿਣਤੀ ਸਿੱਖ ਰਿਹਾ ਹਾਂ। ਪ੍ਰੈਸ, ਦੱਬਣਾ। Press the doorbell. ਦਰਵਾਜ਼ੇ ਦੀ ਘੰਟੀ ਦਬਾਓ। ਟੀਅਰ, ਪਾੜਨਾ। He is tearing his books. ਉਹ ਆਪਣੀਆਂ ਕਿਤਾਬਾਂ ਪਾੜ ਰਿਹਾ ਹੈ। ਸਪਰੇ, ਛਿੜਕਣਾ। She sprays water on the plants every morning. ਉਹ ਹਰ ਸਵੇਰੇ ਪੌਦਿਆਂ 'ਤੇ ਪਾਣੀ ਛਿੜਕਦੀ ਹੈ। ਮੈਜ਼ਰ, ਮਾਪਣਾ। The tailor measures the fabric before cutting it. ਦਰਜੀ ਕੱਪੜਾ ਕੱਟਣ ਤੋਂ ਪਹਿਲਾਂ ਉਸ ਨੂੰ ਮਾਪਦਾ ਹੈ। ਨੌਕ, ਖੜਕਾਉਣਾ। Knock the door. ਦਰਵਾਜ਼ਾ ਖੜਕਾਓ। ਟਾਈ, ਬੰਨ੍ਹਣਾ। Tie your laces. ਆਪਣੇ ਫੀਤੇ ਬੰਨ੍ਹੋ। ਪੀਲ, ਛਿੱਲਣਾ। I am peeling the orange. ਮੈਂ ਸੰਤਰਾ ਛਿੱਲ ਰਿਹਾ ਹਾਂ। ਚੌਪ, ਕੱਟਣਾ। I am chopping onion. ਮੈਂ ਪਿਆਜ਼ ਕੱਟ ਰਿਹਾ ਹਾਂ। ਸੋਕ, ਭਿਉਣਾ ਜਾਂ ਡੁਬੋਣਾ। Soak your feet in hot water. ਆਪਣੇ ਪੈਰਾਂ ਨੂੰ ਗਰਮ ਪਾਣੀ ਵਿੱਚ ਡੁਬੋ ਲਵੋ। Soak the almonds overnight. ਬਦਾਮਾਂ ਨੂੰ ਰਾਤ ਭਰ ਭਿਉਂ ਕੇ ਰੱਖੋ। ਮਿਕਸ, ਮਿਲਾਉਣਾ। Mix the spices in the flour. ਆਟੇ ਵਿੱਚ ਮਸਾਲੇ ਮਿਲਾ ਦਿਓ। ਫਰਾਈ, ਤਲਣਾ। I am frying onions until golden brown. ਮੈਂ ਆਲੂ ਸੁਨਹਿਰੇ ਭੂਰੇ ਹੋਣ ਤੱਕ ਤਲ ਰਿਹਾ ਹਾਂ। ਹਾਈਡ, ਲੁਕਣਾ। She hides behind the tree during hide and seek. ਉਹ ਲੁਕਣ ਮੀਟੀ ਦੌਰਾਨ ਰੁੱਖ ਦੇ ਪਿੱਛੇ ਲੁਕ ਗਈ। ਗਰੋ, ਵਧਣਾ। Plants grow in sunlight. ਪੌਦੇ ਸੂਰਜ ਦੀ ਰੌਸ਼ਨੀ ਵਿੱਚ ਵਧਦੇ ਹਨ।
ਫੋਲਡ, ਮੋੜਨਾ। She folded the letter neatly. ਉਸਨੇ ਚਿੱਠੀ ਨੂੰ ਚੰਗੀ ਤਰ੍ਹਾਂ ਮੋੜਿਆ। ਫੋਲਡ, ਤਹਿ ਲਾਉਣਾ। I am folding the clothes. ਮੈਂ ਕੱਪੜੇ ਤਹਿ ਲਾ ਰਿਹਾ ਹਾਂ ਜਾਂ ਲਾ ਰਹੀ ਹਾਂ। ਰੈਸਟ, ਆਰਾਮ। I want to rest now. ਮੈਂ ਹੁਣ ਆਰਾਮ ਕਰਨਾ ਚਾਹੁੰਦਾ ਹਾਂ। ਰੈਸਕਿਊ, ਬਚਾਉਣਾ। They rescued a lost dog. ਉਹਨਾਂ ਨੇ ਇੱਕ ਗੁੰਮ ਹੋਏ ਕੁੱਤੇ ਨੂੰ ਬਚਾਇਆ। ਹੱਗ, ਜੱਫੀ। She hugged her friend tightly. ਉਸਨੇ ਆਪਣੀ ਸਹੇਲੀ ਨੂੰ ਜ਼ੋਰ ਨਾਲ ਜੱਫੀ ਪਾਈ। ਵਾਚ, ਦੇਖਣਾ। I don't like watching movies. ਮੈਂ ਫਿਲਮਾਂ ਦੇਖਣਾ ਪਸੰਦ ਨਹੀਂ ਕਰਦਾ। ਹੀਅਰ, ਸੁਣਨਾ। I can hear you. ਮੈਂ ਤੁਹਾਨੂੰ ਸੁਣ ਸਕਦਾ ਹਾਂ ਜਾਂ ਸਕਦੀ ਹਾਂ। ਟੇਸਟ, ਸਵਾਦ। The soup tastes delicious. Soup ਬਹੁਤ ਸਵਾਦ ਲੱਗ ਰਿਹਾ ਹੈ। ਸਮੈਲ, ਸੁੰਘਣਾ। He smelled the soup before tasting it. ਉਸਨੇ ਸੂਪ ਦਾ ਸਵਾਦ ਲੈਣ ਤੋਂ ਪਹਿਲਾਂ ਉਸ ਨੂੰ ਸੁੰਘਿਆ। ਪੰਚ, ਮੁੱਕਾ ਮਾਰਨਾ। He punched him on the face. ਉਸਨੇ ਉਸਦੇ ਚਿਹਰੇ ਤੇ ਮੁੱਕਾ ਮਾਰਿਆ। ਸਵੈਲੋ, ਨਿਗਲਣਾ। Don't swallow the seeds. ਬੀਜਾਂ ਨੂੰ ਨਾ ਨਿਗਲੋ। ਹੈਲਪ, ਮਦਦ ਕਰਨਾ। Can you help me? ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਕ੍ਰੀਏਟ, ਬਣਾਉਣਾ। She creates beautiful paintings. ਉਹ ਸੁੰਦਰ ਤਸਵੀਰਾਂ ਬਣਾਉਂਦੀ ਹੈ। ਟੱਚ, ਛੂਹਣਾ। Please do not touch the plants. ਕਿਰਪਾ ਕਰਕੇ ਪੌਦਿਆਂ ਨੂੰ ਨਾ ਛੂਹੋ। ਥਰੋ, ਸੁੱਟਣਾ। Please do not throw garbage on the road. ਕਿਰਪਾ ਕਰਕੇ ਸੜਕ ਤੇ ਕੂੜਾ ਨਾ ਸੁੱਟੋ।
Wear, ਪਾਉਣਾ। She doesn't like wearing shoes. ਉਹ ਜੁੱਤੇ ਪਾਉਣਾ ਪਸੰਦ ਨਹੀਂ ਕਰਦੀ। ਟੀਚ, ਪੜ੍ਹਾਉਣਾ। She teaches English. ਉਹ ਅੰਗਰੇਜ਼ੀ ਪੜ੍ਹਾਉਂਦੀ ਹੈ। ਕਲੀਨ, ਸਫਾਈ। She cleans the house every Saturday. ਉਹ ਹਰ ਸ਼ਨੀਵਾਰ ਨੂੰ ਘਰ ਦੀ ਸਫਾਈ ਕਰਦੀ ਹੈ। ਕਲਾਈਂਬ, ਚੜ੍ਹਨਾ। She decided to climb the stairs. ਉਸਨੇ ਪੌੜੀਆਂ ਚੜ੍ਹਨ ਦਾ ਫੈਸਲਾ ਕੀਤਾ। ਬੈਂਡ, ਝੁਕਣਾ। He had to bend down to exercise. ਉਸਨੂੰ ਵਰਜਿਸ਼ ਜਾਂ ਕਸਰਤ ਕਰਨ ਲਈ ਝੁਕਣਾ ਪਿਆ। ਸਮਾਈਲ, ਮੁਸਕਰਾਉਣਾ। She smiled when she saw the gift. ਜਦੋਂ ਉਸਨੇ ਤੋਹਫ਼ਾ ਵੇਖਿਆ ਤਾਂ ਉਹ ਮੁਸਕਰਾਈ। ਸਨੈਪ, ਚੁਟਕੀ। He snapped his fingers to get their attention. ਉਸਨੇ ਉਹਨਾਂ ਦਾ ਧਿਆਨ ਖਿੱਚਣ ਲਈ ਚੁਟਕੀ ਵਜਾਈ। ਕਲੈਪ, ਤਾੜੀ ਵਜਾਉਣਾ। She clapped after the song. ਗਾਣੇ ਤੋਂ ਬਾਅਦ ਉਸਨੇ ਤਾੜੀਆਂ ਵਜਾਈਆਂ। ਨੋਡ, ਸਿਰ ਹਿਲਾਉਣਾ। He nodded in agreement. ਉਸਨੇ ਸਹਿਮਤੀ ਵਿੱਚ ਸਿਰ ਹਿਲਾਇਆ। ਬੋ, ਝੁਕਣਾ। He bowed his head in respect. ਉਸਨੇ ਸਤਿਕਾਰ ਵਿੱਚ ਸਿਰ ਝੁਕਾਇਆ। ਸ਼ਰਗ, ਮੋਢੇ ਚੜ੍ਹਾਉਣਾ। She shrugged her shoulders. ਉਸਨੇ ਆਪਣੇ ਮੋਢੇ ਚੜ੍ਹਾਏ। ਸ਼ਿਵਰ, ਕੰਬਣਾ। She began to shiver in the cold wind. ਉਹ ਠੰਡੀ ਹਵਾ ਵਿੱਚ ਕੰਬਣ ਲੱਗੀ। ਕਫ, ਖੰਘਣਾ। He coughed loudly. ਉਹ ਉੱਚੀ-ਉੱਚੀ ਖੰਘਣ ਲੱਗਾ। ਸਨੀਜ਼, ਛਿੱਕਣਾ। He is sneezing continuously. ਉਹ ਲਗਾਤਾਰ ਛਿੱਕ ਰਿਹਾ ਹੈ। ਯਾਨ, ਉਬਾਸੀ ਲੈਣਾ। The kid started yawning while studying. ਪੜ੍ਹਾਈ ਦੌਰਾਨ ਬੱਚੇ ਨੇ ਉਬਾਸੀ ਲੈਣਾ ਸ਼ੁਰੂ ਕਰ ਦਿੱਤਾ।
ਸਕਰੀਮ, ਚੀਕਣਾ। He screamed for help. ਉਹ ਮਦਦ ਲਈ ਚੀਕਿਆ। ਚਿਊ, ਚੱਬਣਾ। You should chew your food thoroughly before swallowing. ਤੁਹਾਨੂੰ ਖਾਣਾ ਨਿਗਲਣ ਤੋਂ ਪਹਿਲਾਂ ਠੀਕ ਤਰ੍ਹਾਂ ਚਬਾਉਣਾ ਚਾਹੀਦਾ ਹੈ। ਹੋਲਡ, ਫੜਨਾ। I am holding a pen. ਮੈਂ ਕਲਮ ਫੜੀ ਹੋਈ ਹੈ। ਰਿਲੀਜ਼, ਛੱਡਣਾ। She released the balloon into the air. ਉਸਨੇ ਗੁਬਾਰੇ ਨੂੰ ਹਵਾ ਵਿੱਚ ਛੱਡ ਦਿੱਤਾ। ਰਬ, ਰਗੜਨਾ। He rubbed his eyes because he was tired. ਉਸਨੇ ਆਪਣੀਆਂ ਅੱਖਾਂ ਨੂੰ ਰਗੜਿਆ ਕਿਉਂਕਿ ਉਹ ਥੱਕਿਆ ਹੋਇਆ ਸੀ। ਪਿੰਚ, ਚੂੰਡੀ ਵੱਢਣਾ। He pinched him. ਉਸਨੇ ਉਸਨੂੰ ਚੂੰਡੀ ਵੱਢੀ। ਟਿਕਲ, ਕੁਤਕਤਾਰੀਆਂ। She tickled her little sister to make her laugh. ਉਸਨੇ ਆਪਣੀ ਛੋਟੀ ਭੈਣ ਨੂੰ ਹਸਾਉਣ ਲਈ ਕੁਤਕਤਾਰੀਆਂ ਕੀਤੀਆਂ। ਸਕਵੀਜ਼, ਨਿਚੋੜਨਾ। He squeezed the orange to get the juice out. ਉਸਨੇ ਜੂਸ ਕੱਢਣ ਲਈ ਸੰਤਰੇ ਨੂੰ ਨਿਚੋੜਿਆ। ਵਿਸਲ, ਸੀਟੀ ਮਾਰਨਾ। The referee whistled to signal the end of the game. Referee ਨੇ ਖੇਡ ਦੇ ਅੰਤ ਦਾ ਸੰਕੇਤ ਦੇਣ ਲਈ ਸੀਟੀ ਵਜਾਈ। ਫੇਂਟ, ਬੇਹੋਸ਼ ਹੋਣਾ। He fainted after standing in the sun for too long. ਬਹੁਤ ਦੇਰ ਤੱਕ ਧੁੱਪ 'ਚ ਖੜ੍ਹੇ ਰਹਿਣ ਤੋਂ ਬਾਅਦ ਉਹ ਬੇਹੋਸ਼ ਹੋ ਗਿਆ। ਕਨਵਿੰਸ, ਮਨਾਉਣਾ। He convinced her to come to the party. ਉਸਨੇ ਉਸਨੂੰ ਪਾਰਟੀ ਵਿੱਚ ਆਉਣ ਲਈ ਮਨਾ ਲਿਆ। ਕਮ, ਆਉਣਾ। He wants to come home. ਉਹ ਘਰ ਆਉਣਾ ਚਾਹੁੰਦਾ ਹੈ। ਗੋ, ਜਾਣਾ। He is going to school. ਉਹ ਸਕੂਲ ਜਾ ਰਿਹਾ ਹੈ ਜਾਂ ਜਾ ਰਹੀ ਹੈ। ਬਾਰਕ, ਭੌਂਕਣਾ। The dog barks loudly every morning. ਕੁੱਤਾ ਹਰ ਸਵੇਰੇ ਬਹੁਤ ਜ਼ੋਰ ਨਾਲ ਭੌਂਕਦਾ ਹੈ। ਪ੍ਰੀਪੇਅਰ, ਤਿਆਰ ਕਰਨਾ। My mom is preparing food for me. ਮੇਰੀ ਮਾਂ ਮੇਰੇ ਲਈ ਖਾਣਾ ਤਿਆਰ ਕਰ ਰਹੀ ਹੈ।
ਮੀਟ, ਮਿਲਣਾ। They will meet for a coffee on Sunday. ਉਹ ਐਤਵਾਰ ਨੂੰ ਕਾਫੀ ਲਈ ਮਿਲਣਗੇ। ਯੂਜ਼, ਵਰਤਣਾ। She doesn't know how to use her new phone. ਉਹ ਆਪਣੇ ਨਵੇਂ ਫ਼ੋਨ ਨੂੰ ਕਿਵੇਂ ਵਰਤਣਾ ਹੈ, ਨਹੀਂ ਜਾਣਦੀ। ਟੀਚ, ਪੜ੍ਹਾਉਣਾ। They are teaching Punjabi. ਉਹ ਪੰਜਾਬੀ ਪੜ੍ਹਾ ਰਹੇ ਹਨ। Thank you for watching. ਧੰਨਵਾਦ।